ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗੀਆਂ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
YouTube, ਸਵਾਗਤ ਹੈ ਜੀ ਮੇਰੇ ਚੈਨਲ 'ਚ। ਸੋ ਐਵਰੀਵਨ, ਅੱਜ ਅਸੀਂ ਆਏ ਸੀ ਜੀ ਮੈਰਿਜ ਤੇ। ਮੈਰਿਜ ਤੇ ਅਸੀਂ ਜਾ ਰਹੇ ਸੀ। ਅੱਜ ਹੈਗੀ ਆ ਜੀ ਪਾਰਟੀ।
ਬੋਲੀ ਸੀ ਇਹ, ਉਹ ਬੀਬਾ, ਪਾਰਟੀ ਨਹੀਂ ਹੁੰਦਾ, ਪਾਰਟੀ ਹੁੰਦਾ, ਨਲਾਇਕ ਜੀ।
ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਕਾਫੀ ਦਿਨਾਂ ਦੀ ਅਸੀਂ ਸ਼ਾਪਿੰਗ ਕਰ ਰਹੇ ਸੀ। ਸੋ ਫਾਈਨਲੀ ਅੱਜ ਉਹ ਦਿਨ ਆ ਚੁੱਕਿਆ ਹੈ। ਤਾਂ ਮੈਂ ਸੋਚਿਆ ਕਿ ਆਪਣੇ ਵੋਇਸ ਕਵਰ ਕਰਦੀ ਹਾਂ ਮੈਂ ਵੀਡੀਓ ਦੇ ਉੱਪਰ, ਕਿਉਂਕਿ ਮੈਂ ਬੋਲ ਕੇ ਨਹੀਂ ਬਣਾ ਸਕਦੀ ਸੀ।
ਕਿਉਂ, ਬੋਲ ਕੇ ਕਿਉਂ ਨਹੀਂ ਬਣਾ ਸਕਦੀ ਸੀ? ਬੋਲ ਕੇ ਵੀ ਬਣਾ ਸਕਦੀ ਸੀ। ਐਦਾਂ ਕਹਿਣਾ ਮੇਰਾ ਪਾਪਾ ਨਾਲ ਸੀ, ਮੈਨੂੰ ਛਿੱਤਰਾਂ ਤੋਂ ਡਰ ਲੱਗਦਾ ਸੀ।
ਇਸ ਟਾਈਮ ਵੀ ਮੈਨੂੰ ਪ੍ਰੈਜ਼ੈਂਟ ਵੀਡੀਓ ਬਾਹਰ ਐਡਿਟ ਕਰਨੀ ਪੈ ਰਹੀ ਆ। ਸੋ ਐਵਰੀਵਨ, ਤੁਸੀਂ ਦੇਖ ਸਕਦੇ ਆ ਇੱਧਰ ਮੇਰਾ ਫੇਸ। ਮੈਂ ਮੰਮੀ ਨੂੰ ਬੋਲ ਰਹੀ ਸੀ ਕਿ ਮੇਰਾ ਫੇਸ ਨਹੀਂ ਦਿਖ ਰਿਹਾ, ਤੁਸੀਂ ਮਤਲਬ ਜਦੋਂ ਆਪਾਂ ਗੱਡੀ ਤੋਂ ਉਤਰੇ ਨਾ, ਤੁਸੀਂ ਉਦੋਂ ਹੀ ਬਣਾਈਓ।
ਆਹੋ, ਜਦੋਂ ਕੰਟਰੀਨਾ ਕੈਫ ਨੇ ਗੱਡੀ 'ਚ ਐਂਟਰੀ ਕੀਤੀ ਨਾ, ਉਸੇ ਟਾਈਮ ਹੀ ਇਹਦੀ ਫੇਸ ਦੀ ਵੀਡੀਓ ਬਣਾਓ, ਕਿਤੇ ਕੋਈ ਰਿਐਕਸ਼ਨ ਰਹਿ ਨਾ ਜਾਵੇ ਮੈਡਮ ਦਾ। ਫੁਕਰੀ ਤਾਂ ਐਂ ਮਾਰਦੀ, ਪਤਾ ਨਹੀਂ ਜਿਵੇਂ ਲੱਖਾਂ ਦਾ ਮੇਕਅਪ ਕਰਾ ਕੇ ਆਈ ਹੋਵੇ, ਵੀ ਹੁਣ ਫੋਟੋ ਆ ਗਈ ਤੇ ਬਾਅਦ ਵਿੱਚ ਕਿਤੇ ਰਹਿ ਨਾ ਜਾਵੇ ਕੁਛ। ਹੁਣ ਨਾ ਮੇਰੀ ਫੋਟੋ ਦਿਖਾਇਓ, ਬਾਅਦ 'ਚ ਮੈਂ ਦਿਖਾਉਂਗੀ। ਆਈ ਵੱਡੀ ਤੂੰ ਸ਼੍ਰੀ ਦੇਵੀ। ਸ਼ਕਲ ਦੇਖੀ ਆਪਦੇ ਸ਼ੀਸ਼ੇ 'ਚ, ਪਾਥੀ ਵਰਗੀ ਮੂੰਹ।
ਕੰਟਰੋਲ।
ਜ਼ਿਆਦਾ ਦੂਰ, ਮਤਲਬ ਕਿ ਘਰ ਦੇ ਵਿੱਚ ਚਾਹੇ ਘਰ ਤੋਂ ਬਾਹਰ ਅਸੀਂ ਵੀਡੀਓ ਸਟਾਰਟ ਨਹੀਂ ਕੀਤੀ ਸੀਗੀ। ਸੋ ਫਾਈਨਲੀ ਜਦੋਂ ਅਸੀਂ ਪਹੁੰਚਣ ਵਾਲੇ ਸੀ ਉੱਥੇ ਨੇੜੇ ਜਾ ਹੀ ਵੀਡੀਓ ਨੂੰ ਸਟਾਰਟ ਕੀਤਾ ਸੀ। ਇੱਧਰ ਬੋਬੀ ਤੁਸੀਂ ਦੇਖ ਸਕਦੇ ਹੋ ਫੋਨ ਦੇਖ ਰਿਹਾ ਹੈ, ਪਾਪਾ ਗੱਡੀ ਚਲਾ ਰਹੇ ਨੇ। ਸੋ ਅਸੀਂ ਬਸ ਪਹੁੰਚਣ ਹੀ ਵਾਲੇ ਸੀਗੇ ਤੇ ਤੁਸੀਂ ਸਾਰਾ ਵਿਊ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਗਰਮੀ ਸੀਗੀ।
ਨਹੀਂ, ਹੁਣ ਕੋਈ ਗੱਲ ਦਾ ਤੁੱਕ ਬਣਿਆ? ਕੋਈ ਗੱਲ ਦੀ ਮੀਨਿੰਗ ਨਿਕਲਿਆ ਵੀ ਤੇਰੀ ਗੱਲ ਦਾ? ਅਸੀਂ ਘਰੋਂ ਤੁਰਨ ਵਾਲੇ ਸੀ, ਅਸੀਂ ਵਲੌਗ ਸਟਾਰਟ ਕਰਨਾ ਸੀ, ਨਾਨੀ ਹੋਣੀ ਆਏ ਸੀ। ਆਹ ਤੁਸੀਂ ਦੀ ਵਿਊ ਚੈੱਕ ਕਰ ਸਕਦੇ ਹੋ। ਗੱਡੀ 'ਚ ਕਿਹੜਾ ਤੇਰੇ ਪਿਓ ਵਾਲਾ ਕੀ ਮੈਂ ਤੈਨੂੰ ਯਾਰ, ਇੱਕ ਤਾਂ ਤੇਰੇ ਪਿਓ ਦਾ ਕੀ ਕਸੂਰ ਆ, ਉਹਨੂੰ ਗਾਲ ਵੀ ਨਹੀਂ ਕੱਢ ਸਕਦੇ ਆਪਾਂ, ਉਹਦਾ ਹੈ ਨਾ ਕੋਈ ਕਸੂਰ ਨਹੀਂ, ਉਹ ਤੈਨੂੰ ਰੋਕਦਾ ਹੀ ਆ ਮੈਨੂੰ ਲੱਗਦਾ। ਤੇਰੀ ਮਾਂ ਦਾ ਕਿਹੜਾ ਇੱਥੇ ਸ਼ੀਸ਼ ਮਹਿਲ ਗੱਡੀ ਦੇ ਵਿੱਚ ਬਣਿਆ ਪਿਆ ਜਿਹੜਾ ਅਸੀਂ ਵਿਊ ਚੈੱਕ ਕਰੀਏ? ਸਾਨੂੰ ਵੀ ਦੀਂਹਦਾ ਵੀ ਬੋਬੀ ਫੋਨ ਚਲਾਈ ਜਾਂਦਾ, ਤੇਰਾ ਡੈਡੀ ਗੱਡੀ ਚਲਾਈ ਜਾਂਦਾ। ਕੀ ਇਹਦੇ ਵਿੱਚ ਵਿਊ ਆ? ਓਬਵੀਅਸਲੀ ਗਰਮੀ ਹੈਗੀ ਹੈ, ਪਰ ਗੱਡੀ ਦੇ ਵਿੱਚ ਏਸੀ ਨਹੀਂ ਚੱਲਦਾ, ਹੀਟਰ ਚੱਲਦਾ ਜਿਹੜਾ ਤੈਨੂੰ ਗਰਮੀ ਲੱਗੀ ਜਾਂਦੀ ਹੈ? ਉੱਦਾਂ ਤਾਂ ਬੜੀਆਂ ਫੁਕਰੀਆਂ ਮਾਰਦੀ ਨਵੀਂ ਗੱਡੀ ਦੀਆਂ, ਤੈਨੂੰ ਇਹ ਨਹੀਂ ਪਤਾ ਵੀ ਗੱਡੀ ਦੇ ਵਿੱਚ ਏਸੀ ਚੱਲਦਾ ਹੁੰਦਾ ਤੇ ਮੈਂ ਇੱਦਾਂ ਨਾ ਬੋਲੋ, ਗਰਮੀ ਬਹੁਤ ਸੀ। ਜਾਂ ਤਾਂ ਹੈ ਤਾਂ ਸੜਕ 'ਤੇ ਤੁਰੀ ਜਾਂਦੀ ਹੋਵੇ, ਫਿਰ ਤਾਂ ਮੰਨੀਏ ਕਿ ਵੀ ਹਾਂ ਯਾਰ, ਗਰਮੀ ਤਾਂ ਵਾਕਈ ਜ਼ਿਆਦਾ ਹੈ, ਕੁੜੀ ਸੜਕ 'ਤੇ ਤੁਰੀ ਜਾਂਦੀ।
ਬਟ ਕਿਉਂਕਿ ਮੰਮੀ ਹੁਣੀ ਆਏ ਹੋਏ ਸੀ, ਜਿਵੇਂ ਕਿ ਸਭ ਨੂੰ ਪਤਾ, ਨਾਨੀ ਹੁਣੀ ਵੀ ਆਏ ਸੀ, ਪਿੱਛੇ ਉਹਨਾਂ ਦੀ ਗੱਡੀ ਆ ਰਹੀ ਸੀ, ਆਪਣੀ ਗੱਡੀ ਦੇ ਪਿੱਛੇ ਉਹਨਾਂ ਦੀ ਆ ਰਹੀ ਸੀਗੀ, ਜਿਹਦੇ ਕਰਕੇ ਮਤਲਬ ਕਿ ਇੱਕ ਨਾ ਸੁਬਹ ਸੁਬਹ ਇੰਨਾ ਕੰਮ ਸੀ ਨਾ, ਸਾਰੀ ਘਰ ਦੀ ਸਫਾਈ ਕਰਨੀ ਪਈ, ਟਾਈਮ।
ਭੋਰਤੀ ਫੇਰ ਨਹੀਂ ਰਿਹਾ ਗਿਆ।
ਹੁਣ ਤੈਨੂੰ ਬੇਵਕੂਫੇ ਜੀ ਮੈਂ ਕੀ ਕਵਾਂ, ਸਾਨੂੰ ਕੀ ਪਤਾ ਕਿ ਤੇਰੇ ਘਰੇ ਕੌਣ ਆਇਆ ਬੈਠਾ, ਕੌਣ ਨਹੀਂ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਨਾਨੀ ਹੋਣੀ, ਮੰਮੀ ਹੋਣੀ ਆਏ ਸੀ, ਯੇ ਵੋ। ਸਾਨੂੰ ਕੀ ਪਤਾ ਹੁਣ ਕੰਮ ਕੀਤਾ ਕਿ ਨਹੀਂ ਕੀਤਾ, ਊਈਂ ਭੋਰਦੀ ਰਹਿੰਦੀ ਹੈ।
चले, एक काम कर, 200 रुपए दे और 50 रुपए काट ओवर एक्टिंग की वजह से।
ਬਿਲਕੁਲ ਵੀ ਨਹੀਂ ਹੈਗਾ ਸੀਗਾ। ਤਾਂ ਜਲਦੀ ਜਲਦੀ ਫਟਾਫਟ ਤਿਆਰੀ ਕੀਤੀ, ਤਾਂ ਬਸ ਅਸੀਂ ਸਾਰੇ ਜਾਣੇ ਜਦੋਂ ਬੈਠੇ, ਫਿਰ ਵੀ ਅਸੀਂ ਲੇਟ ਹੋ ਗਏ ਸੀ, ਕਿਉਂਕਿ ਪਹਿਲਾਂ ਪਾਰਟੀ ਤੋਂ ਪਹਿਲਾਂ ਪਾਠ ਸੀਗਾ ਜੋ ਅਸੀਂ ਨਹੀਂ ਅਟੈਂਡ ਕਰ ਪਾਏ, ਹਨਾ। ਮਤਲਬ ਕਿ ਅਰਦਾਸ ਸਾਡੇ ਆਉਣ ਤੋਂ ਬਾਅਦ ਹੀ ਹੋਈ ਸੀ। ਚਲੋ।
ਤੈਨੂੰ ਕੀ ਲੋੜ ਆ ਅਰਦਾਸ ਵਿੱਚ ਪਹੁੰਚਣ ਦੀ? ਤੂੰ ਵਾਹਿਗੁਰੂ ਦਾ ਨਾਮ ਥੋੜ੍ਹੀ ਲੈਣਾ, ਨਾ ਹੀ ਤੂੰ ਕਦੇ ਲੈ ਸਕਦੀ ਹੈ। ਉਹ ਤਾਂ ਸਤਿਗੁਰੂ ਚਾਹਲ ਸੀ ਜਿਹਨੇ ਤੈਨੂੰ 4 ਦਿਨ ਨਾਮ ਲੈਣ ਲਈ ਮਜਬੂਰ ਕਰਤਾ, ਉਦੋਂ ਵੀ ਪਤਾ ਨਹੀਂ ਤੂੰ ਕਿਵੇਂ ਲਿਆ ਹੋਣਾ। ਤੈਨੂੰ ਤਾਂ ਕੰਟੈਂਟ ਚਾਹੀਦਾ ਸੀਗਾ, ਬਸ ਵਿਆਹ ਆਇਆ, ਕੰਟੈਂਟ, ਵਲੌਗ, ਸੈਲਫੀਆਂ, ਫੁਕਰੀਆਂ, ਖਾਣ ਪੀਣ, ਹੋਰ ਤੈਨੂੰ।
ਮੇਰੀ ਸਿਸਟਰ ਹੁਣਾਂ ਦੀ ਗੱਡੀ ਆ ਰਹੀ ਸੀਗੀ। ਸੋ ਇੱਧਰ ਅਸੀਂ ਜਾ ਰਹੇ ਸੀ। ਬਹੁਤ ਵੀਡੀਓ ਨੂੰ ਮੈਂ ਥੋੜ੍ਹਾ ਜਿਹਾ ਫਾਸਟ ਕੀਤਾ। ਇੱਧਰ ਉੱਧਰ ਤੋਂ ਤੁਸੀਂ ਵਿਊ ਚੈੱਕ ਕਰ ਹੀ ਸਕਦੇ ਹੋ। ਵੀਡੀਓ ਨੂੰ ਮੈਂ ਤਾਂ ਫਾਸਟ ਕੀਤਾ ਹੈ ਕਿ ਦੇਖਣ ਵਿੱਚ ਤੁਹਾਨੂੰ ਬੋਰਿੰਗ ਬੋਰਿੰਗ ਨਾ ਹੋਵੇ।
ਹਾਂਜੀ, ਤਾਂ ਸਾਈਡ ਤੇ ਤੁਸੀਂ ਵਿਊ ਦੇਖ ਸਕਦੇ ਹੋ, ਹਿਮਾਲਿਆ ਪਰਬਤ ਬਹੁਤ ਸੋਹਣਾ ਲੱਗ ਰਿਹਾ। ਉਹ ਬੇਵਕੂਫ ਇਨਸਾਨ, ਉਹੀ ਮੱਝਾਂ ਜਿਹੜਾ ਤੇਰਾ ਭਰਾ ਰੋਜ਼ ਨਵਾਉਂਦਾ। ਸਾਈਡ ਤੇ ਤੁਸੀਂ ਵਿਊ ਦੇਖ ਸਕਦੇ ਹੋ, ਮੈਂਟਲ ਇਨਸਾਨ।
रुको जरा, सबर करो।
ਵੀਡੀਓ ਨੂੰ ਨਾ ਇੱਕ ਫਾਈਨਲੀ ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਮੈਨੂੰ ਵੀਡੀਓ ਵਲੌਗਿੰਗ ਬਣਾਉਣਾ ਤਾਂ ਅਸਲ 'ਚ ਹੁਣ ਆਇਆ ਹੈ, ਕਿਉਂਕਿ ਪਹਿਲਾਂ ਥੋੜ੍ਹੀ ਪ੍ਰੋਬਲਮ।
ਹਾਂਜੀ, ਤਾਂ ਜਿਹਨੇ ਜਿਹਨੇ ਮਹਿਕ ਦੀ ਮੰਮੀ ਨਹੀਂ ਵੇਖੀ, ਉਹ ਹੱਥ ਖੜ੍ਹੇ ਕਰੋ।
अभी मजा आएगा ना भिड़ू।
ਜੇ ਨਹੀਂ ਦੇਖੀ ਤਾਂ ਆ ਲਓ, ਦੇਖ ਲਓ। ਮੁਸ਼ਕ ਕਹਿੰਦੀ ਸੀ ਕਿ ਮੈਂ ਆਪਦੀ ਮੰਮੀ ਨੂੰ ਕਦੇ ਵਲੌਗਾਂ 'ਚ ਨਹੀਂ ਲੈ ਕੇ ਆਉਣਾ, ਤਾਂ ਤੁਸੀਂ ਦੇਖ ਲਓ, ਖੁਦ ਜਾਣ ਜਾਣ ਕੇ ਵਿੱਚ ਸ਼ੋਅ ਕਰ ਰਹੀ ਆ ਵੀ ਮੈਨੂੰ ਬੋਲਣ ਤੇ ਮੈਨੂੰ ਵਿਊਜ਼ ਆਉਣ, ਮੇਰੇ ਸਬਸਕ੍ਰਾਈਬ ਵਧਣ, ਠੀਕ ਹੈ। ਜਿੰਨਾ ਤੂੰ ਮੁਸ਼ਕੀ ਵਿਗੜੀ ਹੈ ਨਾ, ਮੈਨੂੰ ਲੱਗਦਾ ਦੁਨੀਆ ਦੀ ਕੋਈ ਕੁੜੀ ਨਹੀਂ ਵਿਗੜੀ ਹੋਣੀ। ਸਾਰੇ ਪਾਸੇ ਤੂੰ ਗੰਦ ਫੈਲਾ ਛੱਡਿਆ।
ये फ्रंट इसको स्कैन करेंगे। ये शादी वाला लड़का है, देख सकते हैं आप, और इसकी शादी की ये जागो है गाइस। और ये कैमरामैन फोकस कर रहे हैं यहाँ पर, और ये देख सकते हैं सभी खोए हुए हैं और ये मैं हूँ।
ਸੋ ਹਾਂਜੀ ਗਾਇਸ, ਆਪਾਂ ਸਾਰੇ ਦੇਖ ਸਕਦੇ ਹਾਂ ਕਿੱਦਾਂ ਮੁਸ਼ਕਪ੍ਰੀਤ ਦੀ ਇਨਸਲਟ ਹੋਈ, ਪਰ ਬੇਸ਼ਰਮ ਨੂੰ ਫਰਕ ਨਹੀਂ ਪਿਆ, ਕਿਉਂਕਿ ਇਹ ਜਮਾਂ ਬੇਸ਼ਰਮ ਆ। ਦੇਖ ਸਕਦੇ ਹਾਂ ਆਪਾਂ ਸਾਰੇ ਲੋਕ ਬੈਠੇ ਹੋਏ ਆ, ਨਹੀਂ ਦੇਖ ਸਕਦੇ ਸੌਰੀ ਆਪਾਂ ਨਾ, ਉਹ ਅੰਨੀ ਦੀ, ਅਸੀਂ ਸਾਰੇ ਦੇਖ ਸਕਦੇ ਹਾਂ। ਕਿਉਂ ਭੋਰਦੀ ਰਹਿੰਦੀ ਹੈ? ਹੁਣ ਤਾਂ ਸ਼ਰਮ ਕਰ ਲੈ। ਉਹ ਸੀਨ ਹੀ ਕੱਟ ਦਿੰਦੀ ਬੇਵਕੂਫੀਏ। ਤੇਰੀ ਐਡੀ ਇਨਸਲਟ ਹੋ ਗਈ, ਤੈਨੂੰ ਤਾਂ ਵੀ ਸ਼ਰਮ ਨਹੀਂ ਆਈ। ਬੇਵਕੂਫ ਇਨਸਾਨ। ਮਾਵਾਂ ਧੀਆਂ ਇੱਕੋ ਜਿਹੀਆਂ ਦੋਵੇਂ। ਮਾਂ ਨੇ ਵੇਖ ਕਿਵੇਂ ਸ਼ਿੰਗਾਰ ਕੀਤਾ, ਜਿਵੇਂ ਨਾ ਵਿਆਹ ਇਹਦੀ ਮਾਂ ਦਾ ਹੋਵੇ। ਹਾਂ, ਕੀ ਯਾਰ।
आज के लिए फ़िलहाल इतना ही। आपकी तरह मैं भी मायूस हूँ, लेकिन उम्मीद पर दुनिया कायम है। दिल दुखा है लेकिन टूटा तो नहीं है और उम्मीद का दामन छूटा तो नहीं है। इसलिए आज के लिए इतना ही।